ਬਹੁਤ ਘੈਂਟ ਨੇ ਹਨਾ। ਲਓ ਜੀ, ਇੱਕ ਨਾਗ ਤੁਹਾਨੂੰ ਹੋਰ ਦਿਖਾਉਣਾ ਸਫੈਦ ਰਾਜਾ ਢਿੱਲੋਂ, ਰਾਜਾ ਢਿੱਲੋਂ ਵਾਲਾ ਬਹੁਤ ਤਕੜਾ ਘੋੜਾ ਤੇ ਜਾਨਵਰ। ਇੱਧਰ ਦੇਖੋ, ਦੇਖ ਦੇਖ ਦੇਖੋ ਦੇਖੋ ਕਿ ਮਸਤੀ ਕਰ ਰਹੇ ਆ। ਇਹ ਆ ਗਏ ਬੱਚੇ। ਕੋਈ ਚੀਜ਼ ਮਰਜ਼ੀ ਲਓ, ਕਹੇ ਜੀ ਮਰਜ਼ੀ, ਸਾਰੇ ਪੰਤੇ ਜਾਨਵਰ ਤਲਵੰਡੀ ਸਾਬੋ ਦੇ। ਲਓ ਜੀ, ਡੱਬਵਾਲੀ ਵਾਲੇ ਸੁਲਤਾਨ ਦਾ ਬੱਚਾ ਦਿਖਾਉਂਦੇ ਆ ਤੁਹਾਨੂੰ। ਘੈਂਟ ਗੱਡੀ ਚ ਸਪੈਸ਼ਲ ਸ਼ੌਕਰਾਂ ਵਾਲੀ ਆਇਆ ਵੀ।
ਜਿਹੜੇ ਭਰਾਵਾਂ ਦੇ ਨਾਲ
ਲਓ ਜੀ, ਡੱਬਵਾਲੀ ਵਾਲੇ ਸੁਲਤਾਨ ਦਾ ਬੱਚਾ,
ਕਹਿੰਦੇ ਰਾਈਵਲ ਦੀ ਐਂਟਰੀ ਹੋ ਗਈ ਤਲਵੰਡੀ। ਇਹ ਆ ਡੱਬਾ ਹੀ
ਸੁਲਤਾਨ ਦਾ ਬੱਚਾ ਡੱਬਵਾਲੀ ਵਾਲਾ ਤਲਵੰਡੀ ਸਾਬੋ ਵਿਖੇ ਮੇਲੇ ਤੇ ਐਂਟਰੀ ਹੋ ਗਈ।
ਅੱਜ ਦੇਖ ਲਓ ਬਈ ਘੋੜਾ ਰਾਈਵਲ ਨੂੰ ਦੇਖਣ ਵਾਸਤੇ ਬਹੁਤ ਸਾਰੇ ਭਰਾ ਪਹੁੰਚੇ ਹੈਗੇ।
ਕਰੋ ਵੀ ਬੜਾ ਇਕੱਠ ਹੋਇਆ ਇਹਨੂੰ ਦੇਖਣ ਲਈ। ਬਾਕੀ ਚੀਜ਼ ਆ ਨਾ।
ਲਓ ਜੀ, ਰਾਈਵਲ ਦੀ ਐਂਟਰੀ ਹੋ ਗਈ ਤਲਵੰਡੀ ਸਾਬੋ ਦੇ ਮੇਲੇ ਤੇ। ਇਹ ਆ ਡੱਬਾ
Dhillon farm champion horse Gurusar ਜਗ੍ਹਾ ਬਠਿੰਡਾ ਚੈਂਪੀਅਨ ਰਿਹਾ ਬਈ ਜਗ੍ਹਾ ਤੋਂ ਜਗ੍ਹਾ ਬਠਿੰਡਾ। ਰੈੱਡ ਬਲੈਕ ਐ ਹੁੰਦੀ ਆ ਸਮਾਈ, ਆਪਾਂ ਕਹਿ ਤਾਂ ਦਿੰਦੇ ਆ। ਜਾਨਵਰ ਰੱਖਣਾ ਸੌਖੀ ਗੱਲ ਨਹੀਂ। ਇਹਨਾਂ ਦਾ ਕੋਈ ਜਵਾਕ ਨੂੰ ਨਹੀਂ ਸਾਂਭਦਾ, ਜਵਾਕ ਤੋਂ ਵੀ ਉੱਤੋਂ ਦੀ ਸਾਂਭਦੇ ਆ। ਦੇਖ ਲਓ, ਤਿੰਨ ਚਾਰ ਜਣੇ ਲੱਗੇ ਹੋਏ ਨੇ। ਇਹ ਅੱਡ ਬਲੈਕ।
ਬਹੁਤ ਸੋਹਣੇ ਜਾਨਵਰ ਨੇ ਨਾ,
ਪੂਰਾ ਟੌਪ।
ਬਹੁਤ ਘੈਂਟ ਜਾਨਵਰ ਨੇ। ਜੈਡ ਬਲੈਕ।
ਇਹਨੂੰ ਵੀ ਸ਼ੌਂਕ ਪੈ ਗਿਆ ਘੋੜੀਆਂ ਦਾ।
ਜਿਹਨੂੰ ਸ਼ੌਂਕ ਪੈ ਗਿਆ, ਐਵੇਂ ਤਾਂ ਨਹੀਂ ਅਗਲਾ ਕਹਿੰਦਾ ਵੀ ਘੋੜੇ ਵਾਂਗੂ ਨੱਚਦਾ ਫਿਰਦਾ ਹਨਾ, ਨੱਚਦੇ ਹੀ ਫਿਰਦੇ ਆ।
ਜਿਹੜਾ ਘੋੜਾ ਮਸਤ ਹੁੰਦਾ ਨਾ।
ਘੋੜੇ ਘੋੜੀਆਂ ਤਲਵੰਡੀ ਸਾਬੋ ਕੀ ਬਹੁਤ ਸ਼ੌਂਕ ਨਾਲ ਜੱਟਾਂ ਨੇ ਪਾਲੇ ਹੋਏ ਜਾਨਵਰ। ਆਪਣੇ ਵਰਗੇ ਤਾਂ ਬਈ ਇੱਕ ਮੱਝ ਨਹੀਂ ਸਾਂਭਦੀ, ਪਰ ਬਹੁਤ ਸ਼ੌਂਕ ਨਾਲ ਪਾਲੇ। ਵਾਰਸ ਪੰਜਾਬ ਦਾ, ਵਾਰਸ ਪੰਜਾਬ ਦਾ। ਆਹ ਪਤੰਦਰ ਬਾਂਦਰੀ ਨਹੀਂ ਫਿਰਦਾ ਕਿ ਬਾਂਦਰ ਆ ਕੇ ਬੱਚਾ ਇਹਦਾ। ਲਓ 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 ਜੀ, ਮੁੰਡਾ ਘੋੜੀਆਂ ਰੱਖਣ ਦਾ ਸ਼ੌਕੀ ਹੈ। ਦੇਖ, ਬਹੁਤ ਸਿਆਣਾ ਜਾਨਵਰ ਹੁੰਦਾ ਵੀ ਇਹ। ਸਾਰੇ ਭੰਤੇ ਡੌਗੀ। ਤਲਵੰਡੀ ਸਾਬੋ ਵੀ, ਤਲਵੰਡੀ ਸਾਬੋ ਸਾਰੇ ਭੰਤੇ ਡੌਗੀ। ਸਹੇ ਕਬੂਤਰ ਆਵੇ, ਵੱਖਰੇ ਵੱਖਰੇ ਕੁੱਕੜ ਸਾਰਿਆਂ ਨਾਲੋਂ। ਪਤਾ ਨਹੀਂ ਜਿੰਦਾ ਕਿ ਨਾ ਭੈਣ ਨੇ ਕਾਲੇ ਰੰਗ ਦੇ ਨੇ। ਇੱਧਰ ਆ ਗਈਆਂ ਬੱਤਖਾਂ, ਚਿੜੀ ਜਨਾਰ। ਇਹ ਨਹੀਂ ਪਤਾ ਲੱਗਦਾ ਵੀ ਕਿਹੜੇ ਕਿਹੜੇ ਜਾਨਵਰ ਨੇ, ਕੀ ਕੀ ਨੇ ਨਾ। ਆਹ ਦੇਖੋ ਚਿੜੀਆਂ ਰੰਗ ਬਰੰਗੀਆਂ, ਦੇਖੋ ਨਜ਼ਾਰੇ ਨੇ, ਪਿੰਜਰਾ ਪਿੰਜਰੀ ਹੈ। ਕਿਆ ਬਾਤ ਹੈ, ਬਹੁਤ ਸ਼ਾਹੀ ਜਾਨਵਰ। ਇੱਧਰ ਆ ਗਿਆ ਬਲੈਕ, ਜੈਡ ਬਲੈਕ। ਤਲਵੰਡੀ ਸਾਬੋ ਵਿਖੇ ਮੇਲਾ 2 ਫਰਵਰੀ 2026।
ਦੇਖੋ, ਐਵੇਂ ਨਹੀਂ ਕਹਿੰਦਾ ਅਗਲਾ ਵੀ ਘੋੜੇ ਵਰਗਾ ਨਾ। ਲੋ ਜੀ, ਕਰੋ ਚੱਕਰ ਕਾਰਡ। ਆਨੰਦ ਘੋੜੇ ਦਾ ਬੱਚਾ, ਹਵੇਲੀ ਘੋੜਾ ਦਾ ਬੱਚਾ, ਉਮਰ 5.5 ਸਾਲ, 67 ਇੰਚ ਕੱਦ। ਕਰੋ ਚੈੱਕ, ਕਰੋ ਚੈੱਕ। ਲਓ ਜੀ, ਚੋਬਰਾਂ ਨੇ ਦੇਖੋ ਸ਼ੌਂਕ ਨਾਲ, ਮੁੰਡਾ ਘੋੜੀਆਂ ਰੱਖਣ ਦਾ ਸ਼ੌਂਕੀ ਹੈ। ਆ ਲਓ ਜੀ, ਦੇਖੋ, ਲਓ ਯਾਰ, ਦੇਖੋ ਜੀ ਜਾਨਵਰ ਸਫੈਦ ਜ਼ਿਆਦਾ ਨੇ ਥੋੜੇ ਜਿਹੇ, ਸਾਰੇ ਸਾਰੇ ਭੰਤੇ ਮੇਲੇ ਚ ਹੁੰਦੇ ਆ, ਤੁਹਾਨੂੰ ਪਤਾ। ਬਹੁਤ ਘੈਂਟ ਘੈਂਟ ਜਾਨਵਰ ਆ ਦੇਖੋ, ਬੜੀਆਂ ਰੀਝਾਂ ਨਾਲ ਪਾਲੇ ਆ ਨਾ, ਬਹੁਤ ਘੈਂਟ। ਵੀਡੀਓ ਨਾਲ ਬਣੇ ਰਹੋ, ਸਾਰਾ ਮੇਲਾ ਦਿਖਾਵਾਂਗੇ ਤੁਹਾਨੂੰ। ਇੱਕ ਤੁਹਾਨੂੰ ਹੋਰ ਦਿਖਾਉਣੇ ਆ ਜੈਡ ਬਲੈਕ, ਮੁੰਡਾ ਘੋੜੀਆਂ ਰੱਖਣ ਦਾ ਸ਼ੌਂਕੀ ਹੈ, ਐਵੇਂ ਤਾਂ ਨਹੀਂ ਰਾਜ ਗਾਣਾ ਲਿਖਿਆ। ਤੇ ਇੱਧਰ ਦੇਖੋ, ਇਹ ਉਹ ਤੋਂ ਵੀ ਜ਼ਿਆਦਾ ਬਲੈਕ ਹੈ, ਬਹੁਤ ਜ਼ਿਆਦਾ ਬਲੈਕ ਐ, ਲੱਗਦਾ ਕੋਈ ਕਾਰ ਸਕੂਲ ਸਵੀਰੀ। ਇਹ ਘੋੜਾ ਵੀ ਬਹੁਤ ਜ਼ਿਆਦਾ ਸੋਹਣਾ। ਲਓ ਜੀ, ਭਾਗੀ ਬਾਂਦਰ ਸਟੈਂਡ ਫਾਰਮ Bathinda। ਲਓ ਜੀ, ਮੁੰਡਿਆਂ ਨੇ ਜ਼ੋਰ ਪੂਰਾ ਲਾਇਆ ਹੋਇਆ ਸਾਫ ਸਫਾਈ ਤੇ ਜਾਨਵਰ ਨੂੰ ਇੱਕ ਨੰਬਰ ਲਿਆਉਣ ਤੇ। ਲਓ ਜੀ, ਲਓ ਜੀ, ਆ ਜਾਓ ਜੀ, ਗਾਹਾਂ ਕਰਾਉਣੇ ਤੁਹਾਨੂੰ ਦਰਸ਼ਨ ਘੋੜਿਆਂ ਦੇ। ਜਿਹੋ ਜਿਹਾ ਮਰਜ਼ੀ ਕਿਸੇ ਦੇ ਸ਼ੌਂਕ ਹੋਵੇ ਲੈ ਆ ਸਕਦੇ ਹੋ। ਲਓ ਜੀ, ਲਓ ਜੀ, ਇੱਧਰ ਆ ਜਾਓ ਜੀ, ਮੇਲੇ ਦਾ ਆਨੰਦ ਮਾਣ ਲਓ। ਜਾਨਵਰਾਂ ਤੇ ਬੂਟਾ ਸਿੰਘ ਰਾਏਪੁਰ ਅਨੁਭਵੀ ਦਾ ਬੱਚਾ।
ਮੰਨੂ ਫਾਰਮ। ਨਾਭਾ ਦਾ ਦਿਖਾਈ ਦੂ ਫਿਰ ਲੱਤ ਮਾਰੀ ਕਿ ਨਹੀਂ। ਲਓ ਜੀ, ਸਫੈਦ ਰੰਗ, ਖਿੱਚ ਦਾ ਕੇਂਦਰ ਬਣਿਆ ਤਲਵੰਡੀ ਵਾਲਾ ਮੇਲਾ। ਲਓ ਜੀ, ਗੱਡੀਆਂ ਤੇ ਰਹਿੰਦੇ ਆ, ਦੇਖੋ ਲਓ ਨਜ਼ਾਰੇ। ਪਪੀਰੀਅਨ।
ਆਹ ਵਾਲੇ ਉਹ ਕਲਚਰ ਪਾਉ, ਇਹ ਹੈ ਕਲਚਰ ਪਾਉ। ਚਲੋ ਓਏ, ਹੈਲੋ।
ਚੜਾਊ ਕਿਸੇ ਦੇ ਉੱਤੇ ਬਰਾਬਰ। ਲਓ ਜੀ, ਕਿੰਨੇ ਚਿਰ ਦਾ ਹੋ ਗਿਆ ਜੀ?
ਬਾਈ 3.5 ਸਾਲ ਦਾ ਜੀ।
3.5 ਸਾਲ ਦਾ।
ਹਾਂਜੀ ਬਾਈ।
ਬਾਈ ਬੱਸ ਸਟੈਂਡ ਫਾਰਮ ਭਾਗੀ ਬਾਂਦਰ ਵਾਲੇ।
ਹਾਂਜੀ ਹਾਂਜੀ, ਭਾਗੀ ਬਾਦਰ ਪਿੰਡ ਹੈ ਜੀ।
3.5 ਸਾਲ। ਕਿਹੜੇ ਦਾ ਬੱਚਾ ਜੀ ਇਹ?
ਇਹ ਆਸਕਰ ਦਾ ਬੱਚਾ ਜੀ।
ਆਸਕਰ ਦਾ।
ਹਾਂਜੀ ਬਾਈ।
ਆਸਕਰ ਦਾ ਬੱਚਾ ਜੀ, 3.5 ਸਾਲ। ਲਓ ਜੀ, ਇਹਦਾ ਵੀ ਕੱਦ ਕਾਠ ਸੁੱਖ ਨਾਲ ਸਾਰੇ ਮੇਲੇ 'ਚ ਮੈਨੂੰ ਟੌਪ ਦੀ ਲੱਗਿਆ ਤਕਰੀਬਨ। ਬਾਕੀ ਤੁਸੀਂ ਵੀਡੀਓ ਦੇਖ ਕੇ ਕਮੈਂਟ ਜ਼ਰੂਰ ਕਰ ਦਿਓ ਵੀ ਕਿਹੜਿਆਂ ਦਾ ਵੀ ਕੱਦ ਕਾਠ ਚੰਗਾ ਹੈ ਤੇ ਕਿਹੜਾ ਦਾ। ਮਾਨ ਫਾਰਮ ਵਾਸਤੇ, ਮਾਨ ਫਾਰਮ ਪਾਰਸ, 70 ਇੰਚ ਕੱਦ ਹੈ ਜੀ। ਇੱਥੇ ਐਂਟਰੀ ਹੋਣੀ ਹੈ ਪੰਜਾਬ ਸ਼ਿੰਗਾਰ ਦੀ, ਖੇੜੀ ਵਾਲਾ ਬਾਬਾ ਤੇ ਹਲੇ ਪਹੁੰਚਿਆ ਨਹੀਂ ਆਪਦੇ ਦਫ਼ਤਰ 'ਚ ਆ ਸੀ। ਪੰਜਾਬ ਸ਼ਿੰਗਾਰ ਬਾਬਾ ਜੀ ਹਲੇ ਪਹੁੰਚੇ ਨਹੀਂ ਤੇ ਮੇਲਾ ਪੂਰੀ ਜੱਦੋ ਜਹਿਦ ਨਾਲ ਭਰ ਚੁੱਕਿਆ, ਗਹਿਮਣ ਗਹਿਮਣ ਹੋਈ ਪਈ ਹੈ। ਸਾਰਾ ਖੇੜੀ ਵਾਲੇ ਬਾਬੇ ਦੇ ਦੇਖਣ ਨੂੰ ਜੀ ਸਾਰੇ ਲੋਕ ਉਤਾਵਲੇ। ਦੇਖੋ ਵੀ ਕਹਾਂ ਕਹਾਂ ਚੜ੍ਹ ਕੇ ਬੈਠੇ ਨੇ।
ਲਓ ਜੀ, ਵੀਡੀਓ ਨਾਲ ਬਣੇ ਰਹੋ ਤੇ ਤੁਹਾਨੂੰ ਦਿਖਾਵਾਂਗੇ ਖੇੜੀ ਵਾਲੇ ਬਾਬੇ ਦਾ ਘੋੜਾ ਪੰਜਾਬ ਸ਼ਿੰਗਾਰ, ਗੁਰਵਿੰਦਰ ਸਿੰਘ ਬਾਬਾ ਖੇੜੀ ਵਾਲਾ।